ਦੋ ਸਾਲ ਪਹਿਲਾਂ ਨਹੀਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਹੀ ਪਾਣੀ ਆਈ ਜਾਂਦਾ। ਪਰ ਬਦਕਿਸਮਤੀ ਇਹ ਸੀ, ਹਾਂ, ਬਦਕਿਸਮਤੀ ਇਸ ਗੱਲ ਦੀ ਸੀ ਵੀ ਅੱਜ ਤੱਕ ਅਠੱਤਰ ਉਨਾਸੀ ਸਾਲ ਹੋ ਗਏ ਆਜ਼ਾਦ ਹੋਏ ਨੂੰ, ਪਰ ਢਾਣੀ ਨੱਥਾ ਸਿੰਘ ਵਾਲਿਆਂ ਨੂੰ ਵਾਕਈ ਆਜ਼ਾਦੀ ਹੁਣ ਮਿਲੀ ਹੈ।
ਛੋਟੀ ਟਨਿਓਰ ਦੀ ਗੱਲ ਕਰਦੇ ਹਾਂ।
ਤਾਂ ਮੈਂ ਬਹੁਤ ਖੁਸ਼ਕਿਸਮਤ ਹਾਂ ਔਰ ਕਰਮਾਂ ਵਾਲਾ ਜਿਹਨੂੰ ਇਹ ਸੇਵਾ ਮਿਲੀ ਹੈ। ਔਰ ਮੈਂ ਪਿੰਡਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੇ ਸਾਲ ਸਬਰ ਰੱਖਿਆ ਤੇ ਆਮ ਆਦਮੀ ਪਾਰਟੀ ਦੀ ਉਮੀਦ ਰੱਖੀ ਔਰ ਝਾੜੂ ਦੇ ਚੋਣ ਨਿਸ਼ਾਨ ਤੇ ਇੱਕ ਮੋਹਰ ਲਾ ਕੇ ਅੱਜ ਹੋਰ ਮੈਨੂੰ ਲੱਗਦਾ ਦਸ ਦਿਨ ਦਾ ਕੰਮ ਹੈ, ਜਦੋਂ ਬਾ- ਪਾਣੀ ਖਤਮ ਹੋ ਗਿਆ, ਸੜਕ ਬਣ ਰਹੇਗੀ, ਬਾਕੀ ਪੁਲ ਕੰਪਲੀਟ ਹੋ ਚੁੱਕੀ ਹੈ। ਸੋ ਇਸ ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਅਸੀਂ ਦੋ ਕਿਸ਼ਤੀਆਂ ਹੁੰਦੀਆਂ ਸੀ, ਇੱਕ ਨੀਲੇ ਰੰਗ ਦੀ, ਇੱਕ ਬਿਨਾਂ ਰੰਗ ਕੀਤੀ। ਉਹ ਮਲਾਹ ਹੁੰਦਾ ਸੀ ਸਾਡਾ ਢਾਣੀ ਫੂਲਾ ਸਿੰਘ ਵਾਲਾ, ਕੀ ਨਾਂ ਸੀ ਬਾਈ ਦਾ? ਜੰਗੀਰ ਸਿੰਘ। ਇੱਕ ਤਾਂ ਮੈਨੂੰ ਯਾਦ ਆ, ਦੋ ਸਾਲ ਪਹਿਲਾਂ ਕਿਸ਼ਤੀ ਵੀ ਡੁੱਬਣ ਲੱਗੀ ਸੀ, ਦਸ ਬਾਰਾਂ ਦਿਨ ਇੱਥੇ ਰਹੇ ਆ। ਪਰ ਚਲੋ ਦੋ ਡੈਥ ਵੀ ਹੋਈਆਂ ਮੈਨੂੰ ਯਾਦ ਹੈ, ਪਰ ਬਾਬਾ ਨਾਨਕ ਕਿਰਪਾ ਕਰਨਗੇ ਇਸ ਗੱਲ ਦੀ ਉਹਨਾਂ ਸਾਰੇ ਪਿੰਡ ਨੂੰ ਮੁਬਾਰਕਬਾਦ ਹੈ। ਔਰ ਇਸੇ ਕਰਕੇ ਲੋਕਾਂ ਨੇ ਸਰਕਾਰ ਬਣਾਈ ਸੀ। ਤਕਰੀਬਨ ਸਾਢੇ ਤਿੰਨ ਕਰੋੜ ਰੁਪਈਆ ਲੱਗਿਆ, ਤਿੰਨ ਕਰੋੜ ਪੰਤਾਲੀ ਲੱਖ ਰੁਪਈਆ ਇਸ ਪੁਲ ਨੂੰ ਬਣਾਉਣ ਵਾਸਤੇ। ਔਰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਰਕਾਰ ਇਸ ਕਰਕੇ ਲੋਕ ਬਣਾਉਂਦੇ ਆ ਵੀ ਸਰਕਾਰਾਂ ਤੋਂ ਲੋਕਾਂ ਨੇ ਕੰਮ ਲੈਣੇ ਹੁੰਦੇ ਆ ਔਰ ਸਰਕਾਰ ਲੋਕਾਂ ਨੂੰ ਸਹੂਲਤ ਦੇਵੇ। ਸੋ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਵੀ ਦੇਣਾ ਔਰ ਮੁੱਖ ਮੰਤਰੀ ਪੰਜਾਬ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਭ ਤੋਂ ਪਹਿਲਾ ਫੰਡ ਮੇਥੋਂ ਲਿਸਟ ਮੰਗੀ ਸੀ ਵੀ ਤਿੰਨ ਕੰਮ ਤੁਸੀਂ ਪ੍ਰਾਇੋਰਟੀ ਤੇ ਦੱਸ ਦਿਓ, ਔਰ ਇੱਕ ਕੰਮ ਉਹਦੇ ਚ ਢਾਣੀ ਨੱਥਾ ਸਿੰਘ ਵਾਲਾ ਪੁਲ ਸੀ, ਇੱਕ ਕੰਮ ਉਹਦੇ ਚ ਸਾਡਾ ਜਲਾਲਾਬਾਦ ਐਫਐਫ ਰੋਡ ਦਾ ਬਾਈਪਾਸ ਸੀ ਔਰ ਇੱਕ ਕਰਨੀ ਵਾਲਾ ਸੇਮ ਪ੍ਰੋਜੈਕਟ ਸੀ, ਜਿਹੜੇ ਤਿੰਨੋਂ ਹੁਣ ਪੂਰੇ ਹੋ ਚੁੱਕੇ ਆ। ਅ, ਅਗਲੇ ਹਫਤੇ ਸੇਮ ਪ੍ਰੋਜੈਕਟ ਸਟਾਰਟ ਹੋ ਜਾਣਾ ਹੈ ਔਰ ਬਾਈਪਾਸ ਹੋਰ ਦੋ ਮਹੀਨੇ ਦਾ ਕੰਮ ਉਹਦੀਆਂ ਪਰਮਿਸ਼ਨਾਂ ਲਈ ਚਲਾ ਗਿਆ ਫੋਰੈਸਟ ਕੋਲ ਔਰ ਪੁਲ ਤੁਹਾਡੇ ਸਾਹਮਣੇ ਬਣ ਕੇ ਤਿਆਰ ਹੈ। ਔਰ ਲਾਸਟ ਪਿੰਡ ਹੈ ਮੇਰੇ ਹਲਕੇ ਦਾ, ਇਸ ਗੱਲ ਦੀ ਸਭ ਨੂੰ ਮੁਬਾਰਕਬਾਦ। ਹੁਣ ਕਿਸੇ ਨੂੰ ਕਿਸ਼ਤੀ ਦੇ ਵਿੱਚੋਂ ਦਰਿਆ 'ਚ ਟੱਪ ਕੇ ਨਹੀਂ ਜਾਣਾ ਪਊ।
ਇੱਥੇ ਜਿਹੜੇ ਆਸੇ-ਪਾਸੇ ਦੇ ਅ, ਪਿੰਡ ਜਿਹੜੇ ਅੱਗੇ ਨਾਲ ਪ੍ਰਭਾਵਿਤ ਹੁੰਦੇ ਸੀ, ਫਸਲਾਂ ਉਹਨਾਂ ਦੀ ਨੁਕਸਾਨੀਆਂ ਜਾਂਦੀਆਂ ਸੀ, ਤੁਸੀਂ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ?
ਵੇਖੋ, ਪਹਿਲਾਂ ਇੱਥੇ ਡਾਫ ਲੱਗਦੀ ਹੁੰਦੀ ਸੀ, ਸੜਕ ਸੀ ਨਾ ਵਿੱਚ, ਤੇ ਡਾਫ ਲੱਗਣ ਕਰਕੇ ਪਾਣੀ ਦਾ ਬਹਾਵ ਪ੍ਰੈਸ਼ਰ ਰਹਿੰਦਾ ਸੀ ਪਿੱਛੇ। ਤਾਂ ਹੁਣ ਨਹੀਂ ਤਾਂ ਹੁਣ ਤੱਕ ਤਾਂ ਇੱਕ ਕਿੱਲਾ ਹੋਰ ਪਾਣੀ ਉੱਪਰ ਚੜ ਜਾਣਾ ਸੀ। ਪਰ ਜਦੋਂ ਹੁਣ ਜਦੋਂ ਸੜਕ ਪਿੱਛੋਂ ਪੜਤੀ, ਪੁਲ ਦੇ ਨਾਲ ਪਾਣੀ ਥਰੋ ਹੋਣ ਲੱਗ ਗਿਆ, ਤਾਂ ਪ੍ਰੈਸ਼ਰ ਘੱਟ ਹੈ। ਇੱਕ ਪ੍ਰਭਾਤ ਸਿੰਘ ਵਾਲਾ ਬਹੁਤ ਇਫੈਕਟ ਕਰਦਾ ਸਾਡਾ, ਆਤੂ ਵਾਲਾ ਬਹੁਤ ਇਫੈਕਟ ਕਰਦਾ ਸਾਡਾ ਔਰ ਚੱਕ ਖੀਵਾ ਔਰ ਢਾਣੀ ਬਚਨ ਸਿੰਘ ਵਾਲੀ ਇਫੈਕਟ ਕਰਦਾ। ਸੋ ਇਸ ਵਾਰੀ ਉਮੀਦ ਹੈ ਵੀ ਸ਼ਾਇਦ ਮਹਾਰਾਜ ਕਿਰਪਾ ਕਰਨਗੇ, ਉਸ ਪਰਮਾਤਮਾ ਅੱਗੇ ਆਪਣਾ ਜ਼ੋਰ ਨਹੀਂ ਪਰ ਅਰਦਾਸ ਕਰ ਸਕਦੇ ਵੀ ਉਹਨਾਂ ਨੂੰ ਨੁਕਸਾਨ ਨਾ ਹੋਵੇ। ਬਾਕੀ ਪੰਜਾਬ ਸਰਕਾਰ ਔਰ ਇਹਨਾਂ ਦਾ ਪੁੱਤਰ ਇਹਨਾਂ ਦੇ ਨਾਲ ਹੈ, ਮੇਰੇ ਵੱਲੋਂ ਕੋਈ ਕਮੀ ਨਹੀਂ। ਉਹੀ ਗੋਲਡੀ ਹੈ ਜਿਹਨੂੰ ਗੋਲਡੀ ਨੂੰ ਦੋ ਹਜ਼ਾਰ ਬਾਈ ਚ ਲੈ ਕੇ ਆਏ ਸੀ, ਅੱਜ ਵੀ ਉਹੀ ਹੈ। ਸੋ ਮੇਰਾ ਫਰਜ਼ ਬਣਦਾ ਹੈ ਆਪਦੀ ਡਿਊਟੀ ਪੂਰੀ ਕਰਨ ਦਾ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ, ਮੈਂ ਇਹਨਾਂ ਲਈ ਹਮੇਸ਼ਾ ਆਵਾਰ।
ਅਸੀਂ ਸਭ ਤੋਂ ਪਹਿਲਾਂ ਸਰਦਾਰ ਜਗਦੀਪ ਸਿੰਘ ਗੋਲਡੀ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਨਾਸੀ ਸਾਲ ਹੋ ਗਏ ਨੇ ਆਜ਼ਾਦੀ ਆਈ ਨੂੰ, ਪਰ ਆਜ਼ਾਦੀ ਇੱਥੇ ਆਪਣੀ ਪਹਿਲੀ ਵਾਰ ਆਈ ਹੈ ਦੋ ਹਜ਼ਾਰ ਪੱਚੀ ਚ, ਕਿਉਂਕਿ ਇੱਥੋਂ ਸਾਰੇ ਪਿੰਡਾਂ ਦੇ ਲੋਕ ਬਹੁਤ ਪਰੇਸ਼ਾਨ ਸੀ ਤੇ ਲੰਘਦੇ ਟੱਪਦੇ ਨੂੰ ਘੰਟਾ ਘੰਟਾ ਬੇੜੀਆਂ ਤੇ ਲੱਗ ਜਾਂਦਾ ਸੀ, ਪਰ ਉਹ ਲੋਕ ਬਹੁਤ ਪਰੇਸ਼ਾਨ ਸੀ ਤੇ ਇਸ ਕਰਕੇ ਅਸੀਂ ਦੋ ਹਜ਼ਾਰ ਚੌਵੀ ਚ ਮਾਨ ਸਾਹਿਬ ਦੇ ਨਾਲ, ਜਗਦੀਪ ਸਿੰਘ ਗੋਲਡੀ ਦੇ ਨਾਲ ਅਸੀਂ ਤੁਰੇ ਤੇ ਸਾਨੂੰ ਉਹਨਾਂ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਜੇ ਆਪਣੀ ਸਰਕਾਰ ਆ ਗਈ ਤੇ ਅਸੀਂ ਪਹਿਲੇ ਨੰਬਰ ਤੇ ਮੁੱਖਾ ਤੁਹਾਡੇ ਦੋ ਕੰਮ ਕਰਾਂਗੇ। ਸਾਨੂੰ ਬਹੁਤ ਮਾਣ ਹੈ ਜਿਹੜਾ ਸਾਨੂੰ ਅੱਜ ਪੁਲ ਤੇ ਆ ਜਿਹੜਾ ਮੇਲਾ ਲੱਗਿਆ ਖੜਾ ਹੈ, ਨਹੀਂ ਤਾਂ ਪਹਿਲਾਂ ਇੱਥੇ ਹਰੇਕ ਸਾਲ ਇੱਕ ਦੋ ਬੰਦੇ ਦੇ ਮੌਤਾਂ ਹੋ ਜਾਂਦੀਆਂ ਸੀ।
ਖੁਸ਼ ਹੋ?
ਬਹੁਤ ਖੁਸ਼ ਹੈ ਜੀ, ਤੇ ਸਾਰਾ ਆਸੇ-ਪਾਸੇ ਪਿੰਡਾਂ ਦੇ ਲੋਕ ਵੀ ਖੁਸ਼ ਨੇ ਜਿਨ੍ਹਾਂ ਦੇ ਇੱਧਰ ਪੈੜੀਆਂ ਲੱਗਦੀਆਂ ਨੇ। ਤੇ ਇਸ ਕਰਕੇ ਮੈਂ ਆਪਣੇ ਵੀਰ ਜਗਦੀਪ ਸਿੰਘ ਗੋਲਡੀ ਦਾ ਤੇ ਸਰਦਾਰ ਭਗਵੰਤ ਸਿੰਘ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ।
ਇਹ ਅੱਗੇ ਤੇਈ 'ਚ ਵੀ ਆਇਆ ਸੀ, ਪਹਿਲੇ ਵੀ ਆਇਆ ਸੀ, ਹੁਣ ਵੀ ਆ ਗਿਆ ਜੀ।
ਜੀ।
ਪਾਣੀ ਬਹੁਤ ਆਉਂਦਾ ਹੈ। ਅੱਗੇ ਤਾਂ ਵਿੱਚੋਂ ਲਾਂਘਾ ਸਾਡਾ ਵਿੱਚ ਦੀ ਸੀ, ਬੇੜੀਆਂ ਤੇ ਜਾਂਦੇ ਸੀ, ਜਿਹੜਾ ਪਾਣੀ ਜਾਣੀ ਖੇਤਾਂ ਤੋਂ ਹੋ ਕੇ ਸਾਡੇ ਘਰਾਂ ਤੱਕ ਵੀ ਪਹੁੰਚ ਜਾਂਦਾ ਸੀ, ਸਾਡੇ ਘਰਾਂ ਦੇ ਜੋ ਆਰ ਆਰ ਦੁਆਰ ਪਹੁੰਚ ਜਾਂਦਾ ਸੀ।
ਜੀ। ਜੀ।
ਸਾਡੇ ਘਰ ਉੱਚੇ ਪਾਏ ਹੋਏ ਨੇ, ਇਸ ਕਰਕੇ ਹੁਣ ਫਿਰ ਪਾਣੀ ਆ ਗਿਆ ਜੀ।
ਜੀ।
ਪਾਣੀ ਜੋ ਆਇਆ ਬੜੀ ਰਫ਼ਤਾਰ ਨਾਲ ਹੁਣ ਵੀ ਚੱਲ ਰਿਹਾ ਹੈ।
ਜੀ।
ਤੇ ਜਿਹੜੀ ਪੁਲ ਸੀਐਮ ਭਗਵੰਤ ਮਾਨ ਤੇ ਜਗਦੀਸ਼ ਕੁਮਾਰ ਗੋਲਡੀ ਜਲਾਲਾਬਾਦ ਵਿਧਾਇਕ ਇਹਨਾਂ ਨੇ ਬਣਾਈ ਆ, ਇਹਨਾਂ ਦਾ ਅਸੀਂ ਦਿਲੋਂ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਤੇ ਬਹੁਤ ਇਹਨਾਂ ਨੇ ਉਪਰਾਲਾ ਕੀਤਾ ਹੈ।
ਪਿਛਲੀ ਵਾਰ ਜਦੋਂ ਦੋ ਹਜ਼ਾਰ ਤੇਈ ਚ ਪਾਣੀ ਆਇਆ, ਦੋ ਸਾਲ ਪਹਿਲਾਂ, ਉਦੋਂ ਮੌਤਾਂ ਵੀ ਇਸ ਪਿੰਡ ਦੇ ਵਿੱਚ ਹੋਈਆਂ ਸੀ, ਚਾਰ ਪੰਜ ਰੁੜ ਕੇ- ਪਾਣੀ ਦੀ ਵਹਾਅ ਚ ਰੁੜ ਗਏ ਸੀ ਮੁੰਡੇ।
ਹੋਈਆਂ ਸੀ। ਹਾਂਜੀ, ਬੇੜੀ ਜੋ ਚੱਲਦੀ ਸੀ, ਜਦੋਂ ਹਵਾ ਜਾਂ ਬੁੱਲਾ ਆਉਂਦਾ ਸੀ, ਬੇੜੀ ਡੋਲਾ ਖਾ ਜਾਂਦੀ ਸੀ।
ਅੱਜ ਖੁਸ਼ ਹੋ ਪੂਰੇ?
ਹਾਂ, ਪੂਰੇ ਖੁਸ਼ ਹਾਂ।
ਅੱਜ ਮੈਂ ਸੁਣਿਆ ਤੁਸੀਂ ਇੱਥੇ ਝੰਡਾ ਵੀ ਲਹਿਰਾਇਆ, ਕਹਿੰਦੇ ਵੀ ਆਜ਼ਾਦੀ ਮਨਾਈ ਅੱਜ।
ਲੈ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਜੀ।
ਤੇ ਪਾਣੀ ਹੁਣ ਵੀ ਬਹੁਤ ਚੱਲ ਰਿਹਾ ਤੇ ਸਾਨੂੰ ਹੁਣ ਵੀ ਇਹਦਾ ਬਹੁਤ ਲਾਭ ਮਿਲਿਆ ਪੁਲ ਦਾ ਜੋ ਬਣਾਈ ਹੋਈ ਹੈ। ਤੇ ਇਸ ਵਾਸਤੇ ਜਗਦੀਪ ਕੁਮਾਰ ਕੰਬੋਜ।
ਪਾਣੀ ਤਾਂ ਅੱਜ ਯਾਦ ਹੋਇਆ।
ਪਹਿਲਾਂ ਸਾਡੇ ਹਲਕੇ ਦੇ MLA ਜਗਦੀਪ ਕੰਬੋਜ ਗੋਲਡੀ ਜੀ ਦਾ ਲੱਖ ਲੱਖ ਨਹੀਂ, ਕਰੋੜ ਕਰੋੜ ਵੀ ਧੰਨਵਾਦ ਕਰਨੇ ਆ, ਜਿਹੜੇ ਕਿ ਸਾਨੂੰ ਅੱਜ ਤੋਂ ਸੱਤਰ ਅੱਸੀ ਸਾਲਾਂ ਬਾਅਦ ਚੀਜ਼ ਮਿਲੀ ਹੈ। ਪਿਛਲੇ ਦੋ ਤੇਈ ਬਾਈ ਤੇਈ 'ਚ ਹੀ ਸਾਡਾ ਪਾਣੀ ਆਇਆ ਸੀਗਾ, ਤਕਰੀਬਨ ਤਿੰਨ ਤੋਂ ਚਾਰ ਮੌਤਾਂ ਹੋ ਗਈ ਸੀ, ਜਿਹਨੇ ਕਿ ਐਮਐਲਏ ਸਾਹਿਬ ਨੇ ਖੁਦ ਆਪਣੇ ਚੈੱਕ ਹੱਥੀਂ ਦਿੱਤੇ ਸੀਗੇ। ਸਾਨੂੰ ਲੱਗਦਾ ਕਿ ਜਿਹੜੀ ਅਸਲ ਵਿੱਚ ਆਜ਼ਾਦੀ ਮਿਲਣੀ ਚਾਹੀਦੀ ਸੀ, ਸਾਨੂੰ ਹੁਣ ਮਿਲੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਕਿਉਂਕਿ ਸਾਡੀ ਸਭ ਤੋਂ ਵੱਡੀ ਮੰਗ ਹੈਗੀ ਸੀਗੀ, ਐਮਐਲਏ ਸਾਨੂੰ ਪਹਿਲੀ ਰੱਖੀ ਸੀਗੀ, ਇਹਨੇ ਪਹਿਲੀ ਗਰੰਟੀ ਦਿੱਤੀ ਸੀ, ਪਹਿਲੀ ਵਾਰੀ ਇਹਨੇ ਪੂਰੀ ਕਰ ਦਿੱਤੀ, ਕਿਉਂਕਿ ਸਾਡੀ ਜਿੰਨੀਆਂ ਵੀ ਵੋਟਾਂ ਪਾਈਆਂ ਨੇ ਤਾਂ ਬਾਰਡਰ ਪੱਟੀ ਦਾ ਸਾਡਾ ਇੱਕ ਇੱਕ ਵੋਟ ਦਾ ਮੁੱਲ ਮੁੜ ਗਿਆ। ਤਕਰੀਬਨ ਸਾਢੇ ਤਿੰਨ ਕਰੋੜ ਦੀ ਪੁਲ ਲਾਗਤ ਨਾਲ ਅੱਜ ਸਾਡੇ ਭੈਣ ਭਰਾ ਜਿੰਨੇ ਵੀ ਆਉਂਦੇ ਜਾਂਦੇ ਨੇ, ਉਹਨਾਂ ਨੂੰ ਜਮਾਂ ਨਹੀਂ ਕੋਈ ਪਰੇਸ਼ਾਨੀ ਆਉਂਦੀ। ਫਿਰ ਵੀ ਦੁਬਾਰਾ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਅਸੀਂ ਦੁਬਾਰਾ ਐਮਐਲਏ ਸਾਹਿਬ ਨੂੰ ਸਪੋਰਟ ਤੇ ਵੋਟ ਕਰਾਂਗੇ।
ਖੁਸ਼ ਹੋ?
ਬਿਲਕੁਲ ਜ਼ਿਆਦਾ। ਸਾਡੇ ਮੁੱਖ ਮੰਤਰੀ ਸਾਹਿਬ ਜਿਹੜੀ ਕਿ ਬੜੇ ਧਿਆਨ ਨਾਲ ਚੀਜ਼ ਸਾਡੇ ਸੁਣਦੇ ਪਏ ਨੇ, ਹਰੇਕ ਹੀ ਗੱਲਬਾਤ ਸੁਣਦੇ ਪਏ ਨੇ। ਸਾਡੇ ਜਿੰਨੇ ਵੀ ਪਿੰਡ ਵਾਸੀ ਹੈਗੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਮੈਂ ਸਰਪੰਚ ਢੰਡੀ ਕਦੀਮ ਬਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਐਮਐਲ ਸਾਹਿਬ ਜੀ ਦਾ ਤੇ ਸਾਡੇ ਮੌਕੇ ਤੇ ਜਾਇਜ਼ਾ ਲੈਣ ਵੀ ਆਏ ਨੇ ਪੁਲ ਦਾ।
ਜੀ।
ਤੇ ਲੋਕ ਲੰਘੇ ਜੱਪੇ ਜਾਂਦੇ ਨੇ, ਬਹੁਤ ਆਸਾਨ ਹੈ। ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ, ਖਾਦ ਸਪਰੇਅ ਜੋ ਲੈ ਕੇ ਜਾਂਦੇ ਸੀ ਆਰ ਪਾਰ ਲੰਘਣ ਟੱਪਣ ਤੋਂ, ਬੱਚਿਆਂ ਦੇ ਸਕੂਲ ਤੋਂ, ਤੇ ਅੱਜ ਮੁਸ਼ਕਲ ਸਾਰੀ ਜ਼ਿੰਦਗੀ ਵਾਸਤੇ।
ਜਦੋਂ ਤੱਕ ਵੀ ਪੁਲ ਚੱਲਦੀ ਰਹੇਗੀ, ਦਰਿਆ ਚੱਲਦਾ ਰਹੇਗਾ, ਇਹ ਇਹਨਾਂ ਦਾ ਨਾਮ ਚੱਲਦਾ ਹੀ ਰਹੇਗਾ।
ਜੀ।
ਮੈਂ ਬਹੁਤ ਧੰਨਵਾਦ ਕਰਦਾ ਫਿਰ ਦੁਬਾਰਾ ਔਰ ਜਗਦੀਪ ਕੌਰ ਕੰਬੋਜ ਗੋਲਡੀ ਜੀ ਦਾ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ।